ਵਰਤੇ ਆਇਆ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਗੁਣ ਗਾ ਉਹ ਰੰਗ ਰਤਾ ਰਹਾਉ ਸਤ ਗੁਰ ਨਾਮ ਨਿਧਾਨ ਦੜਾਇਆ ਚਿੰਤਾ ਸਗਲ ਬਿਨਾਸੀ ਕਰ ਕਿਰਪਾ ਆਪਣੋ ਕਰ ਲੈਨਾ ਮਨ ਵਸਿਆਇ ਅਬ ਨਾਸੀ ਤਾ ਕੋ ਬਿਗਨ ਨਾ ਕੋ ਉ ਲਾਗੇ ਜੋ ਸਤਗੁਰ ਆਪਣੇ ਰਾਖੇ ਚਰਨ ਕਮਲ ਬਸੇ ਰਿਦ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਇਛੁ ਪੁਜਾਈ ਨਾਨਕ ਦਾਸ ਤਾਕੈ ਬਲਹਾਰੈ ਜਿਨ ਪੂਰਨ ਭੈ ਜਿਰ ਖਾਈ ਕਰ ਸੇਵਾ ਸੇਵਕ ਪ੍ਰਭ ਆਪਣੇ ਜਨਮਨ ਕੀ ਇੱਛੁ ਪੁਜਾਈ ਨਾਨਕ ਦਾਸ ਤਾਂ ਕਹਿ ਬਲਹਾਰੈ ਜਨ ਪੂਰਨ ਪੈਜ ਰਖਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਤਿਕਾਰਯੋਗ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਪਹੁੰਚ ਚੁੱਕੀ ਸਰਬੱਤ ਸੰਗਤ ਦੋ ਪਰਿਵਾਰਾਂ ਦਾ ਮਿਲਾਪ ਹੋਇਆ ਸਤਿਗੁਰੂ ਜੀ ਦੀ ਮਹਾਨ ਬਖਸ਼ਿਸ਼ ਰਹਿਮਤ ਹੋਈ ਹੈ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਦੋਨਾਂ ਪਰਿਵਾਰਾਂ ਨੂੰ ਆਪ ਦੇ ਚਰਨਾਂ ਵਿੱਚ ਬੁਹਾ ਕੇ ਸ਼ੁਭਾਗ ਜੋੜੀ ਦੇ ਆਨੰਦਕਾਰ ਦੀ ਵਕਸ਼ਿਸ਼ ਦੋਨਾਂ ਪਰਿਵਾਰਾਂ ਨੂੰ ਖੁਸ਼ੀਆਂ ਦਾ ਸਮਾਂ ਬਖਸ਼ਿਸ਼ ਕੀਤਾ ਹੈ। ਆਪ ਦੋਨਾਂ ਹੀ ਪਰਿਵਾਰਾਂ ਨੂੰ ਗੁਰੂ ਘਰ ਵੱਲੋਂ ਸਤਿਗੁਰੂ ਜੀ ਵੱਲੋਂ ਇਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਨੂੰ ਜੀਓ ਆਇਆਂ ਜੀਓ ਆਇਆਂ ਕਿਹਾ ਜਾਂਦਾ ਹੈ ਤੇ ਆਪ ਜੀ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ ਜਾਂਦੀਆਂ। ਸਤਿਗੁਰੂ ਜੀ ਰਹਿਮਤ ਕਰਨ ਆਪਾਂ ਸਾਰੀ ਸੰਗਤ ਨੇ ਰਲ ਕੇ ਅਰਦਾਸ ਕੀਤੀ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਸੱਚੇ ਪਾਤਸ਼ਾਹ ਇਸ ਸੁਭਾਗ ਜੋੜੀ ਦੇ ਸਰ ਤੇ ਮਿਹਰ ਭਰੇ ਹੱਥ ਰੱਖਣ। ਤੇ ਦੋਨਾਂ ਪਰਿਵਾਰਾਂ ਦੇ ਵਿੱਚ ਆਪਸੀ ਪਿਆਰ ਇਤفاق ਬਖਸ਼ਿਸ਼ ਰੱਖਣਾ ਇਸੇ ਤਰ੍ਹਾਂ। ਸੋ ਮੈਂ ਵਧਾਈ ਦੇਣੀ ਚਾਹਉਣਾ ਪਰਿਵਾਰਾਂ ਨੂੰ ਕਿ ਆਪ ਜੀ ਤਕਰੀਬਨ 11:30 ਵਜੇ ਇੱਥੇ ਆ ਗਏ ਸੀ। ਕਿਉਂਕਿ ਸਾਨੂੰ ਸਿੱਖ ਪਰਿਵਾਰਾਂ ਨੂੰ ਇਹ ਗੱਲ ਸਮਝਣੀ ਪੈਣੀ ਆ। ਕੋਈ ਵੀ ਕਾਰਜ ਜਿਹੜਾ ਖੁਸ਼ੀ ਦਾ ਕਾਰਜ ਆ ਉਹਦੀ ਅਰਦਾਸ ਬੇਨਤੀ 12 ਵਜੇ ਤੋਂ ਪਹਿਲਾਂ ਪਹਿਲਾਂ ਹੋਣੀ ਚਾਹੀਦੀ ਆ ਕਿਉਂਕਿ ਆਪਾਂ ਹਜੇ ਬਹੁਤ ਬੱਚੇ ਪਰਿਵਾਰਾਂ ਨੇ ਬੱਚੇ ਵਿਆਹਣ ਵਾਲੇ ਆ ਉਹਨਾਂ ਨੂੰ ਬੇਨਤੀ ਆ ਫੇਰ ਉਹਦੂ ਗਾਂ ਅਸੀਂ ਪੋਤੇ ਵਿਆਉਣੇ ਆ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਜਿੰਨਾ ਜਿੰਨਾਂ ਨੇ ਹਜੇ ਬੱਚਿਆਂ ਦੇ ਵਿਆਹ ਕਰਨੇ ਆ ਆਨੰਦ ਕਾਰਜ ਦੀ ਜਿਹੜੀ ਰਸਮ ਆ ਉਹ 12 ਵਜੇ ਤੋਂ ਪਹਿਲਾਂ ਪਹਿਲਾਂ ਹੋਣੀ ਚਾਹੀਦੀ ਆ ਖਾਸ ਕਰਕੇ ਮੈਂ ਸਿੱਖ ਪਰਿਵਾਰਾਂ ਨੂੰ ਬੇਨਤੀ ਕਰਦਾ ਤੇ ਤੁਸੀਂ ਵਿਧਾਈ ਦੇ ਪਾਤਰ ਹੋ ਕਿਸੇ ਕਾਰਨ ਕਰਕੇ ਬੇ ਬੇਟੀ ਲੇਟ ਹੋ ਗਈ ਜਾਂ ਟ੍ਰੈਫਿਕ ਦੇ ਵਿੱਚ ਵੀ ਕੋਈ ਪ੍ਰੋਬਲਮ ਆ ਸਕਦੀ ਆ ਪਰ ਤੁਸੀਂ ਟਾਈਮ ਦੇ ਨਾਲ ਤਕਰੀਬਨ ਆ ਗਏ ਸੀ ਨਹੀਂ ਤਾਂ ਆਮ ਆਪਾਂ ਵੇਹਨੇ ਆ ਬਰਾਤਾਂ ਜਿਹੜੀਆਂ ਉਹ 1.5 ਵਜੇ 2 ਵਜੇ ਆਉਂਦੀਆਂ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਪਰਿਵਾਰਾਂ ਨੇ ਬੱਚੇ-ਬੱਚੀਆਂ ਦੇ ਵਿਆਹ ਕਰਨੇ ਹਨ ਉਹ ਭਾਈ ਕੋਸ਼ਿਸ਼ ਕਰਨੀ ਆਪਾਂ ਹਰ ਇੱਕ ਪਰਿਵਾਰ ਨੇ 12 ਵਜੇ ਤੋਂ ਪਹਿਲਾਂ ਪਹਿਲਾਂ ਵਿਆਹ ਦਾ ਆਨੰਦ ਕਾਰਜ ਹੋਣਾ ਚਾਹੀਦਾ। ਇੱਕ ਹੋਰ ਬੇਨਤੀ ਕਰਨੀ ਦਾਸ ਨੇ ਉਹ ਹਰ ਥਾਂ ਹੀ ਕਰਨੀ ਪੈਂਦੀ ਆ। ਸਾਡੀ ਭਾਵਨਾ ਹੁੰਦੀ ਜਦੋਂ ਵਿਆਹ ਸ਼ਾਦੀ ਕੋਈ ਵੀ ਪ੍ਰੋਗਰਾਮ ਘਰੇ ਹੋਵੇ ਖੁਸ਼ੀ ਗਮੀ ਦਾ। ਅਸੀਂ ਗੁਰੂ ਸਾਹਿਬ ਜੀ ਵਾਸਤੇ ਰਮਾਲਾ ਲੈ ਕੇ ਆਉਨੇ ਆ ਜਿਵੇਂ ਆ ਦੋਨਾਂ ਪਰਿਵਾਰਾਂ ਨੇ ਲੈ ਕੇ ਆਂਦੇ। ਜਿਹੜੇ ਵੀਰ ਬਾਹਰ ਰਹਿੰਦੇ ਉਹਨਾਂ ਨੂੰ ਪਤਾ ਵਾ ਜਦੋਂ ਕੋਈ ਆਨੰਦਕਾਰ ਜਾਂ ਕੋਈ ਪ੍ਰੋਗਰਾਮ ਹੁੰਦਾ ਬਾਹਰ ਲੀਆਂ ਕੰਟਰੀਆਂ ਦੀ ਗੱਲ ਮੈਂ ਕਰਨ ਲੱਗਾ ਉਦੋਂ ਜਿਹੜਾ ਰਮਾਲਾ ਸਾਹਿਬ ਆਹੇ ਗੁਰਦੁਆਰਾ ਸਾਹਿਬ ਤੋਂ ਲਿਆ ਜਾਂਦਾ ਉੱਥੇ ਬਾਹਰ ਇੱਥੇ ਰੀਤ ਅਸੀਂ ਬਦਲਣੀ ਚਾਹੁੰਦੇ ਆ ਕੋਈ ਵੀ ਪ੍ਰੋਗਰਾਮ ਹੋਵੇ ਖੁਸ਼ੀ ਗਮੀ ਦਾ ਰਮਾਲਾ ਜਿਹੜਾ ਗੁਰੂ ਸਾਹਿਬ ਵਾਸਤੇ ਅਸੀਂ ਸ਼ਰਧਾ ਭਾਵਨਾ ਦੇ ਨਾਲ ਲੈ ਕੇ ਆਉਨੇ ਆ ਉਹ ਗੁਰਦੁਆਰਾ ਸਾਹਿਬ ਤੋਂ ਲੈ ਲਿਆ ਆ ਜਿਹੜੇ ਦੋ ਪਰਿਵਾਰਾਂ ਨੇ ਰਮਾਲੇ ਲੈ ਕੇ ਆਂਦੇ तकरीबन ਇਹ ਮੈਂ ਆਈਡੀਏ ਮੁਤਾਬਕ ਦੱਸਦਾ ਹਾਂ 5-500 ਰੁਪਏ ਦੇ ਰਮਾਲੇ ਹੋਣਗੇ। ਉੱਥੇ ਬਾਹਰ ਦੁਕਾਨਦਾਰਾਂ ਨੂੰ 500 ਰੁਪਏ ਦੇਣ ਦੀ ਕੋਈ ਜ਼ਰੂਰਤ ਨਹੀਂ ਆ ਗੁਰੂ ਦੀ ਗੋਲਕ ਦੇ ਵਿੱਚ 100 ਰੁਪਏ 50 ਰੁਪਏ ਪਾ ਦਿਆ ਕਰੋ। ਤੇ ਰਮਾਲਾ ਗੁਰਦੁਆਰਾ ਸਾਹਿਬ ਤੋਂ ਲੈ ਲਿਆ ਕਰੋ। ਕਿਸੇ ਵੀ ਖੁਸ਼ੀ ਗਮੀਂ ਦੇ ਵਿੱਚ ਕਿਸੇ ਵੀ ਗੁਰਦੁਆਰਾ ਸਾਹਿਬ ਤੋਂ। ਇੱਥੋਂ ਦੀ ਇਹਦੀ ਗੱਲ ਕਰਾਂ ਜਿੱਥੇ-ਜਿੱਥੇ ਵੀ ਵਿਆਹ ਸ਼ਾਦੀਆਂ ਹੋਣੇ ਪ੍ਰੋਗਰਾਮ ਅਸੀਂ ਕਰਨੇ ਆਂ। ਉੱਥੋਂ ਜਿਹੜੀ ਰਮਾਲੇ ਦੀ ਭੇਟਾ ਉਹ ਗੋਲਕ 'ਚ ਪਾ ਦਿਆ ਕਰੋ। ਕਰ ਮਾਨਾ ਗੁਰਦੁਆਰਾ ਸਾਹਿਬ ਤੋਂ ਲੈ ਲਿਆ ਕਰੋ ਸਾਧ ਸੰਗਤ ਜੀ ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਢੇਰਾਂ ਦੇ ਢੇਰ ਲੱਗੇ ਪਏ ਰਮਾਲਿਆਂ ਦੇ ਇਹ ਮੁੱਲ ਲਿਆਂ ਦੀ ਚੀਜ਼ ਆ ਮੁੱਲ ਲਿਆਂ ਦੀ ਗੁਰੂ ਘਰ ਕੋਲ ਪਾ 50 ਰੁਪਏ ਦੀ ਚੀਜ਼ ਦੇ ਦੀਏ ਨਾ ਗੁਰਦੁਆਰਾ ਸਾਹਿਬ ਤੇ ਅਗਲੇ ਦਿਨ ਪ੍ਰਬੰਧਕ ਸਿਰਦਨ ਬਾਹਰ ਹੋ ਤੇ ਸਾਨੂੰ ਗੁੱਸਾ ਬਹੁਤ ਆਉਂਦਾ ਵਾ ਆ ਤੁਹਾਡੇ ਸਾਹਮਣੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਪੂਰਾ ਸੈੱਟ ਲੱਗਾ ਹੋਇਆ ਰਮਾਲਿਆਂ ਦਾ ਹਰ ਗੁਰੂ ਘਰ ਦੇ ਵਿੱਚ ਇਸੇ ਤਰ੍ਹਾਂ ਸੈੱਟ ਬਣੇ ਹੋਏ ਆ ਸੈੱਟ ਬਣਾਉਣੇ ਥੋੜੇ ਜਿਹਾ ਔਖੇ ਹੋ ਜਾਂਦੇ ਟਾਈਮ ਲੱਗਦਾ ਉੱਤੇ ਕਿਉਂਕਿ ਬਾਹਰ ਵਾਲੇ ਵੀਰਾਂ ਨੂੰ ਕੋਈ ਉਖਾ ਨਹੀਂ ਇਹ ਕੰਮ ਕਰਨਾ ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਨੀ ਬਾਹਰ ਕਿਸੇ ਨੂੰ ਪੈਸਾ ਦੇਣ ਨਾਲੋਂ ਗੁਰੂ ਦੀ ਗੋਲਕ ਵਿੱਚ ਪਾ ਦਿਆ ਕਰੋ ਉਹ ਭਾਵੇਂ ਥੋੜਾ ਹੀ ਪਾ ਦਿਆ ਕਰੋ ਉਹ 100 ਪਾਇਆ ਵੀ ਆਪਣਾ ਗੁਰੂ ਘਰ ਦੇ ਵਿੱਚ ਕੰਮ ਆ ਜਾਊਗਾ ਤੇ ਬਾਹਰ 500 ਦਿੱਤਾ ਵੀ ਕੰਮ ਨਹੀਂ ਆਉਣਾਗਾ ਤੇ ਫਿਰ ਰਮਾਲੇ ਜਿਹੜੇ ਆ ਇਹ ਅਗਨ ਭੇਟ ਕਰਨੇ ਪੈਂਦੇ ਤੁਸੀਂ ਦੇਖਿਆ ਸੋਸ਼ਲ ਮੀਡੀਆ ਚ ਲਾਉਂਦੇ ਆ ਬਹੁਤ ਥਾਮਾ ਤੇ ਰਮਾਲੇ ਗੁਰੂ ਸਾਹਿਬ ਨੂੰ ਜਿਹੜੇ ਅਰਪਣ ਕੀਤੇ ਔਰ ਰਮਾਲੇ ਅਗਨ ਭੇਟ ਕਰਨੇ ਪੈਂਦੇ ਇਸ ਕਰਕੇ ਨਿਮਰਤਾ ਸਹਿਤ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕੋਈ ਵੀ ਪ੍ਰੋਗਰਾਮ ਹੋਵੇ ਰੁਮਾਲਾ ਗੁਰੂ ਸਾਹਿਬ ਵਾਸਤੇ ਗੁਰਦੁਆਰਾ ਸਾਹਿਬ ਤੋਂ ਲੈ ਲਿਆ ਕਰੋ ਤੇ ਮਾਇਆ ਉਹਦਾ ਜਿਹੜੀ ਭਾਵਨਾ ਸਾਡੀ ਹੁੰਦੀ ਹੈ ਵੀ ਮਾਇਆ ਤੋਂ ਬਿਨਾ ਅਸੀਂ ਚੀਜ਼ ਨਹੀਂ ਲੈਣੀ ਉਹ ਗੋਲਕ ਚ ਪਾ ਦਿਆ ਕਰੋ ਕੋਈ ਪ੍ਰਬੰਧਕ ਤੁਹਾਨੂੰ ਮਨਾ ਨਹੀਂ ਕਰਦਾ ਗੁਰਦੁਆਰਿਆਂ ਦੇ ਵਿੱਚ ਰੁਮਾਲੇ ਜਮਾ ਨਹੀਂ ਹੋਣਗੇ ਫਿਰ ਉਹਨੇ ਕਰਮਾਲਿਆਂ ਨਾਲ ਗੁਰੂ ਘਰ ਸਰ ਵੀ ਜਾਂਦਾ ਵਾ ਤੇ ਹਾਰਨਾ ਪੈਣਾ ਇਸ ਕਰਕੇ ਅੱਜ ਮੈਂ ਦੋਨਾਂ ਪਰਿਵਾਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਗੁਰਦੁਆਰਾ ਸਾਹਿਬ ਵੱਲੋਂ ਗੁਰੂ ਘਰ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਜੀਉ ਆਇਆਂ ਜੀਉ ਆਇਆਂ ਕਿਹਾ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ